ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੋਂ ਹੀ ਸਿੱਖੀ ਦੀ ਜੜ ਪੁੰਗਰਦੀ ਹੈ ਔਰ ਇੱਥੋਂ ਹੀ ਪਿਛਲੇ ਟਾਈਮ ਦੇ ਵਿੱਚ ਬਹੁਤ ਸਾਰਾ ਧਰਮ ਪਰਿਵਰਤਨ ਵੀ ਹੋਇਆ।
ਅਸੀਂ ਉਹਦੇ 'ਚ ਕਿਤੇ ਨਾ ਕਿਤੇ ਫੇਲ ਹੈਗੇ ਆ, ਇਹ ਚੀਜ਼ ਸਾਨੂੰ ਮੰਨਣੀ ਚਾਹੀਦੀ, ਭਾਵੇਂ ਅੱਜ ਮੰਨ ਲਈਏ ਚਾਹੇ ਕੱਲ੍ਹ ਮੰਨ ਲਈਏ।
ਹੂੰ।
ਜਿਹਦਾ ਕਿੰਨਾ ਕੁ ਜ਼ੋਰ ਪੈਂਦਾ ਵਾ, ਉਹ ਆਪਣੇ ਜ਼ੋਰ ਤੇ ਆਪਣੇ ਤਰੀਕੇ ਨਾਲ ਕੰਮ ਚਲਾ ਰਿਹਾ ਵਾ।
ਹੂੰ।
ਪਰ ਸਿੱਖਾਂ ਦੇ ਵਿੱਚ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਤੇ ਹੋਣਾ ਵੀ ਚਾਹੀਦਾ ਵਾ। ਸਾਡੀ ਨਬਜ਼ ਫੜ ਲਈ ਆ ਲੀਡਰਾਂ ਨੇ ਅਸਲ ਵਿੱਚ ਕਿ ਇਹਨਾਂ ਨੂੰ ਜਾਤ ਪਾਤ ਦੇ ਤੌਰ ਤੇ ਵੰਡ ਕੇ ਵੋਟਾਂ ਕਿੱਦਾਂ ਲਈਆਂ ਜਾ ਸਕਦੀਆਂ, ਇਹਨਾਂ ਨੂੰ ਉੱਚੇ ਨੀਵੇਂ ਦਾ ਅਹਿਸਾਸ ਕਰਾ ਕੇ ਇਹਨਾਂ ਨੂੰ ਮਗਰ ਕਿੱਦਾਂ ਲਾਇਆ ਜਾ ਸਕਦਾ।
ਹੂੰ। ਹੂੰ।
ਸਾਡਾ ਸਰਵ ਸ਼੍ਰੇਸ਼ਟ ਲੀਡਰ ਗੁਰੂ ਗ੍ਰੰਥ ਸਾਹਿਬ ਆ।
ਜੀ ਬਿਲਕੁਲ।
ਜਿੱਦਣ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਲੀਡਰ ਮੰਨਣਾ ਸ਼ੁਰੂ ਕਰ ਦਿੱਤਾ, ਆਗੂ ਮੰਨਣਾ ਸ਼ੁਰੂ ਕਰ ਦਿੱਤਾ, ਇਹ ਲੜਾਈਆਂ ਝਗੜੇ ਇੱਕ ਘੰਟੇ ਤੋਂ ਪਹਿਲਾਂ ਖਤਮ ਹੋ ਜਾਣਗੇ।
ਹੂੰ।
ਉਸ ਪੱਧਰ ਤੇ ਸਾਡੀਆਂ ਸੰਸਥਾਵਾਂ ਕੰਮ ਨਹੀਂ ਕਰ ਸਕੀਆਂ ਜਿਸ ਪੱਧਰ ਤੇ ਸਾਨੂੰ ਕੰਮ ਕਰਨਾ ਚਾਹੀਦਾ ਸੀ।
ਜੀ।
ਸੰਸਥਾਵਾਂ ਨੂੰ, ਟਕਸਾਲਾਂ ਨੂੰ ਜਾਂ ਦੂਜਿਆਂ ਨੂੰ ਉਹਨਾਂ ਦੇ ਵੀਕ ਪੁਆਇੰਟ ਦੱਸਦੇ ਆ, ਇਹੋ ਹੀ ਸਿੱਖਾਂ 'ਚ ਜਾਗਰੂਕਤਾ ਵਾ।
ਜੀ।
ਕਿਉਂਕਿ ਜੇ ਚੁੱਪ ਕਰਕੇ ਬੈਠੇ ਰਹੀਏ, ਇਹਦਾ ਮਤਲਬ ਫਿਰ ਤੇ ਆਪਾਂ ਸੁੱਤੇ ਆ।
ਹੂੰ।
ਨਬਜ਼ ਫੜਨ ਦਾ ਮਤਲਬ ਇਹ ਸਾਡਾ ਜਿਹੜਾ ਪ੍ਰਚਾਰ ਦਾ ਦਾਇਰਾ ਵਾ, ਉਹ ਖੁੱਲ੍ਹਾ ਖੁਲਾਸਾ ਹੋਣਾ ਚਾਹੀਦਾ ਵਾ।
ਜੀ।
ਪ੍ਰਚਾਰ ਦੇ ਵਿੱਚ ਬੰਦਸ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸਿੱਖਾਂ ਦੇ ਘਰ ਜਨਮ ਲੈ ਕੇ, ਸਿੱਖਾਂ ਦੇ ਘਰ ਰਹਿ ਕੇ ਤੇ ਜੇ ਸਿੱਖਾਂ ਦੇ ਨਹੀਂ ਆਪਾਂ ਹੋ ਸਕੇ, ਤੇ ਦੁਨੀਆ ਵਿੱਚ ਸਿੱਖ ਧਰਮ ਤੋਂ ਵਧੀਆ ਧਰਮ ਕੋਈ ਨਹੀਂ ਹੈਗਾ ਜਿਹਦੇ 'ਚ ਬੰਦਸ਼ ਹੀ ਕੋਈ ਨਹੀਂ ਆ।
ਜੀ। ਹੂੰ।
ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਬੋਧੀ ਆਵੇ, ਜੈਨੀ ਆਵੇ, ਈਸਾਈ ਆਵੇ, ਜਿੱਦਾਂ ਦਾ ਮਰਜ਼ੀ ਆਵੇ, ਜੋ ਮਰਜ਼ੀ ਉਹਦਾ ਰਹਿਣ ਸਹਿਣ ਹੋਵੇ, ਹਰ ਬੰਦੇ ਨੂੰ ਇੱਥੇ ਐਕਸੈਪਟ ਕੀਤਾ ਜਾਂਦਾ ਹੈ।